ਜੇਕਰ ਕਿਸੇ ਨੂੰ ਪੀਰੀਅਡਸ ਦੀ ਪ੍ਰੋਬਲਮ ਆ ਰਹੀ ਹੈ ਜਾਂ ਕਿਸੇ ਦੇ ਘੱਟ ਆ ਰਹੇ ਨੇ, ਜ਼ਿਆਦਾ ਆ ਰਹੇ ਨੇ, ਟਾਈਮ ਤੋਂ ਪਹਿਲਾਂ ਆ ਰਹੇ ਨੇ ਜਾਂ ਬਹੁਤ ਟਾਈਮ ਨਹੀਂ ਆ ਰਹੇ, ਤਾਂ ਉਹਨਾਂ ਨੂੰ ਇਹ ਪ੍ਰੋਬਲਮ ਹੋ ਸਕਦੀ ਹੈ ਰਸੌਲੀਆਂ ਦੀ?
ਹਾਂਜੀ ਮੈਮ, ਤੁਹਾਨੂੰ ਤਿੰਨ ਦਿਨ ਤੋਂ ਘੱਟ ਪੀਰੀਅਡਸ ਆ ਰਹੇ ਹੈ ਜਾਂ ਸੱਤ ਦਿਨ ਤੋਂ ਵੱਧ ਚੱਲੀ ਜਾ ਰਹੇ ਹੈ ਜਾਂ ਹਰ ਮਹੀਨੇ ਤੁਹਾਨੂੰ ਪੀਰੀਅਡਸ ਨਹੀਂ ਆ ਰਹੇ ਹੈ, it means ਤੁਹਾਨੂੰ ਰਸੌਲੀਆਂ ਹੋ ਸਕਦੀਆਂ ਨੇ। ਮਹੀਨਾ ਲੇਡੀਜ਼ ਨੂੰ ਸਹੀ ਨਹੀਂ ਆਉਂਦਾ ਜਾਂ ਫਿਰ ਬਹੁਤ ਜ਼ਿਆਦਾ ਪੀਰੀਅਡਸ ਆਉਣ ਲੱਗ ਪੈਂਦੇ ਆ, ਤਾਂ ਜਿਹਦੇ ਨਾਲ ਅਹ, ਇੱਕ ਫੀਮੇਲ ਨੂੰ ਅਨੀਮੀਆ ਵੀ ਹੋ ਜਾਂਦਾ ਆ, ਖੂਨ ਘਟ ਜਾਂਦਾ ਆ, ਕਾਫੀ ਪ੍ਰੋਬਲਮ ਹੋ ਜਾਂਦੀ ਹੈ।
ਤੁਹਾਨੂੰ ਲੱਗਦਾ ਹੈ ਕਿ ਆਈਵੀਐਫ ਟ੍ਰੀਟਮੈਂਟ ਦੀ ਜ਼ਰੂਰਤ ਹੀ ਨਹੀਂ ਹੈ ਜੇ ਅਸੀਂ ਮੈਡੀਸਿਨ ਨੂੰ ਅਪਣਾ ਲਈਏ?
ਹਾਂਜੀ ਮੈਮ, ਬਿਲਕੁਲ ਤੁਸੀਂ ਸਹੀ ਕਿਹਾ।
ਮੈਮ, ਇਸ ਚੀਜ਼ ਦਾ ਤਾਂ ਇਲਾਜ ਐਲੋਪੈਥੀ ਦੇ ਵਿੱਚ ਹੈ ਤਾਂ ਹੈ ਹੀ ਹੈ ਆਲਰੇਡੀ, ਤਾਂ ਆਯੁਰਵੇਦਾ ਹੀ ਕਿਉਂ ਅਸੀਂ ਚੁਣ ਸਕਦੇ ਹਾਂ?
ਕੋਈ ਵੀ ਕਿਸੇ ਵੀ ਕਾਰਨ ਕਰਕੇ ਜਦ ਇਹ ਸਾਰਾ ਪ੍ਰੋਸੈਸ ਜਿਹੜਾ ਡਿਸਟਰਬ ਹੋ ਜਾਂਦਾ ਆ, ਤਦ ਜਿਹੜੀਆਂ P C O D, P C O S ਵਰਗੀਆਂ ਜਾਂ ਫਾਈਬਰੋਇਡਸ ਵਰਗੀਆਂ ਬਿਮਾਰੀਆਂ ਦਾ ਜਨਮ ਹੁੰਦਾ ਹੈ। ਆਪਾਂ ਨੂੰ ਇਹ ਦਵਾਈ ਖਾ ਕੇ ਅਹ, ਜਿਹੜੀ ਬੱਚੇਦਾਨੀ ਦੀ ਕੋਈ ਵੀ ਸਮੱਸਿਆ ਹੱਲ ਕੀਤੀ ਜਾ ਸਕਦੀ ਹੈ, ਰਸੌਲੀਆਂ ਠੀਕ ਹੋ ਸਕਦੀਆਂ ਨੇ।
ਕੀ ਤੁਹਾਨੂੰ ਵੀ ਪੀਰੀਅਡ ਸੰਬੰਧੀ ਸਮੱਸਿਆ ਹੋ ਰਹੀ ਹੈ? ਕਿਤੇ ਰਸੌਲੀਆਂ ਤਾਂ ਨਹੀਂ ਬਣ ਗਈਆਂ? ਕਿਉਂਕਿ ਇਸ ਦੇ ਨਾਲ ਵੱਡੀਆਂ ਸਮੱਸਿਆਵਾਂ ਬਹੁਤ ਕਾਮਨ ਹੋ ਚੁੱਕੀਆਂ ਨੇ। ਸੋ ਅੱਜ ਤੁਹਾਨੂੰ ਲੈ ਕੇ ਆਏ ਹਾਂ ਫਗਵਾੜਾ ਦੇ ਵਿੱਚ ਡਾਕਟਰ ਤਨੂ ਦੇ ਕਲੀਨਿਕ, ਜਿੱਥੇ ਡਾਕਟਰ ਤਨੂ ਸਾਡੇ ਨਾਲ ਗੱਲਬਾਤ ਕਰਨਗੇ ਤੇ ਸਾਨੂੰ ਦੱਸਣਗੇ ਕਿ ਜੋ ਇਹ ਸਮੱਸਿਆਵਾਂ ਆ ਰਹੀਆਂ ਨੇ, ਇਸ ਦਾ ਆਯੁਰਵੇਦਾ ਦੇ ਵਿੱਚ ਕਿੱਦਾਂ ਹੱਲ ਹੋ ਸਕਦਾ ਹੈ। ਸੋ ਆਜੋ ਗੱਲਬਾਤ ਕਰੀਏ ਤੇ ਮੈਮ ਤੋਂ ਜਾਣੀਏ ਕਿ ਆਖਰ ਇਹ ਸਮੱਸਿਆਵਾਂ ਦੀ ਸ਼ੁਰੂਆਤ ਆਖਰ ਹੁੰਦੀ ਕਿੱਥੋਂ। ਸਤਿ ਸ਼੍ਰੀ ਅਕਾਲ ਮੈਮ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਮੈਮ, ਸਭ ਤੋਂ ਪਹਿਲਾਂ ਇਹ ਜ਼ਰੂਰ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਇਹ ਸਮੱਸਿਆ ਜੋ ਰਸੌਲੇ ਦੀ ਸਮੱਸਿਆ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ?
ਮੈਮ, ਜਿਹੜੀਆਂ ਰਸੌਲੀਆਂ ਹੈ ਨਾ, ਉਹ ਇਦਾਂ ਬਣਦੀਆਂ ਕਿ ਜਿੱਦਾਂ ਹਰ ਇੱਕ ਫੀਮੇਲ ਦੇ ਵਿੱਚ ਫੋਲੀਕਲਸ ਬਣਦੇ ਨੇ, ਓਵਰੀਜ਼ ਜਿਹੜੀਆਂ ਫੋਲੀਕਲਸ ਰਿਲੀਜ਼ ਕਰਦੀਆਂ, ਫੋਲੀਕਲਸ ਦੇ ਵਿੱਚ ਐਗ ਬਣਦਾ, ਐਗ ਜਿਹੜਾ ਉਹ ਟਾਈਮ ਨਾਲ ਫੋਲੀਕਲਸ ਜਿਹੜੇ ਆ ਮੈਚੁਰ ਹੁੰਦੇ ਨੇ, ਫਿਰ ਉਹ ਰਪਚਰ ਹੁੰਦਾ ਹੈ, ਮੀਨਸ ਉਹ ਫੁੱਟ ਜਾਂਦਾ, ਇਹਦੇ ਨਾਲ ਐਗ ਰਿਲੀਜ਼ ਹੁੰਦਾ। ਜਿੱਦਾਂ ਐਗ ਰਿਲੀਜ਼ ਹੁੰਦਾ ਤਾਂ ਹਰ ਇੱਕ ਫੀਮੇਲ ਨੂੰ ਜਿਹੜੇ ਆ ਉਸ ਟਾਈਮ ਪੀਰੀਅਡਸ ਆ ਜਾਂਦੇ ਨੇ।
ਜੀ।
ਤੇ ਅਹ, ਜਦ ਇਹ ਸਾਰਾ ਪ੍ਰੋਸੈਸ ਜਿਹੜਾ ਹੈ ਕਿਸੇ ਵੀ ਕਾਰਨਾਂ ਕਰਕੇ, ਕੋਈ ਹਾਰਮੋਨਲ ਇੰਬੈਲੈਂਸ ਕਰਕੇ ਜਾਂ ਸਾਡੇ ਡਾਈਟ ਕਰਕੇ, ਕੋਈ ਵੀ ਕਿਸੇ ਵੀ ਕਾਰਨ ਕਰਕੇ ਜਦ ਇਹ ਸਾਰਾ ਪ੍ਰੋਸੈਸ ਜਿਹੜਾ ਡਿਸਟਰਬ ਹੋ ਜਾਂਦਾ ਆ, ਤਦ ਜਿਹੜੀਆਂ P C O D, P C O S ਵਰਗੀਆਂ ਜਾਂ ਫਾਈਬਰੋਇਡਸ ਵਰਗੀਆਂ ਬਿਮਾਰੀਆਂ ਦਾ ਜਨਮ ਹੁੰਦਾ ਹੈ।
ਜੀ, ਸੋ ਅਸੀਂ ਇਹ ਕਹਿ ਸਕਦੇ ਹਾਂ ਕਿ ਜੇਕਰ ਕਿਸੇ ਨੂੰ ਪੀਰੀਅਡਸ ਦੀ ਪ੍ਰੋਬਲਮ ਆ ਰਹੀ ਹੈ ਜਾਂ ਕਿਸੇ ਦੇ ਘੱਟ ਆ ਰਹੇ ਨੇ, ਜ਼ਿਆਦਾ ਆ ਰਹੇ ਨੇ, ਟਾਈਮ ਤੋਂ ਪਹਿਲਾਂ ਆ ਰਹੇ ਨੇ ਜਾਂ ਬਹੁਤ ਟਾਈਮ ਨਹੀਂ ਆ ਰਹੇ, ਤਾਂ ਉਹਨਾਂ ਨੂੰ ਇਹ ਪ੍ਰੋਬਲਮ ਹੋ ਸਕਦੀ ਹੈ ਰਸੌਲੀਆਂ ਦੀ?
ਹਾਂਜੀ ਮੈਮ, ਜੇ ਆਪਾਂ ਨੂੰ ਮੰਨ ਲਓ ਕਿ P C O D ਜਾਂ P C O S, fibroids, ਰਸੌਲੀਆਂ, ਮਾਸ ਵਾਲੀਆਂ, ਖੂਨ ਵਾਲੀ, ਕੋਈ ਵੀ ਰਸੌਲੀ ਹੈ ਤਾਂ ਸਾਡੇ ਜਿਹੜੇ ਪੀਰੀਅਡਸ ਆ, ਉਹ ਇਰਰੈਗੂਲਰ ਹੋ ਜਾਂਦੇ ਨੇ। ਇਰਰੈਗੂਲਰ ਦਾ ਮਤਲਬ ਇਹ ਹੈ ਕਿ ਜਾਂ ਤਾਂ ਅਹ, ਤੁਹਾਨੂੰ ਤਿੰਨ ਦਿਨ ਤੋਂ ਘੱਟ ਪੀਰੀਅਡਸ ਆ ਰਹੇ ਹੈ ਜਾਂ ਸੱਤ ਦਿਨ ਤੋਂ ਵੱਧ ਚੱਲੀ ਜਾ ਰਹੇ ਹੈ ਜਾਂ ਹਰ ਮਹੀਨੇ ਤੁਹਾਨੂੰ ਪੀਰੀਅਡਸ ਨਹੀਂ ਆ ਰਹੇ ਹੈ, it means ਤੁਹਾਨੂੰ ਰਸੌਲੀਆਂ ਹੋ ਸਕਦੀਆਂ ਨੇ। ਜਾਂ ਤਾਂ ਤੁਹਾਨੂੰ ਪਾਣੀ ਵਾਲੀ ਰਸੌਲੀਆਂ ਹੋ ਸਕਦੀ ਹੈ, ਜਿਹਨੂੰ ਅਸੀਂ P C O D, P C O S ਕਹਿੰਦੇ ਨੇ, ਜਾਂ ਤੁਹਾਨੂੰ ਮਾਸ ਵਾਲੀ ਰਸੌਲੀ, ਜਿੱਦਾਂ ਕਿ ਫਾਈਬਰੋਇਡਸ ਆਪਾਂ ਜਿਨ੍ਹਾਂ ਨੂੰ ਕਹਿੰਦੇ ਆ, ਜਾਂ ਫਿਰ ਖੂਨ ਵਾਲੀ, ਜਿੱਦਾਂ ਕਿ ਹੈਮੋਰੇਜਿਕ ਸਿਸਟ ਕਹਿੰਦੇ ਆ ਆਪਾਂ ਨੂੰ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰਸੌਲੀ ਹੋ ਸਕਦੀ ਹੈ।
ਮਤਲਬ ਜੇ ਪੀਰੀਅਡਸ ਦੀ ਕੋਈ ਵੀ ਪ੍ਰੋਬਲਮ ਆ ਰਹੀ ਹੈ, ਉਹ ਅੱਗੇ ਜਾ ਕੇ ਰਸੌਲੀ ਦਾ ਰੂਪ ਲਏਗੀ, ਉਸ ਤੋਂ ਬਾਅਦ ਅਹ, ਬੱਚੇਦਾਨੀ ਸੰਬੰਧੀ ਹੋਰ ਸਮੱਸਿਆ ਵੀ ਆਉਣਗੀਆਂ।
ਜੀ ਮੈਮ, ਜੇ ਹੁਣ ਕਿਸੇ ਫੀਮੇਲ ਨੂੰ ਇਹਨਾਂ ਚੋਂ ਕੋਈ ਵੀ ਪ੍ਰੋਬਲਮ ਆ ਰਹੀ ਹੈ, ਤੁਹਾਨੂੰ ਪੀਸੀਓ ਰਸੌਲੀਆਂ ਆ ਜਾਂ ਤੁਹਾਨੂੰ ਪੀਰੀਅਡਸ ਨਹੀਂ ਸਹੀ ਆ ਰਹੇ ਆ, ਤਾਂ ਅੱਗੇ ਅੱਗੇ ਫਿਊਚਰ 'ਚ ਜਾ ਕੇ ਜਿਹੜੇ ਆ ਪ੍ਰੈਗਨੈਂਸੀ ਹੋਣ 'ਚ ਬਹੁਤ ਸਾਰੀ ਮੁਸ਼ਕਲਾਂ ਆਉਂਦੀਆਂ ਆ। ਇਨਫਰਟੀਲਿਟੀ ਦਾ ਜਨਮ ਅਹ, ਹੁੰਦਾ ਆ ਕਿ ਵੀ ਉਹ ਬਿਮਾਰੀ ਬਣਦੀ ਹੈ ਕਿ ਇੱਕ ਬਾਂਝਪਨ ਦੀ ਬਿਮਾਰੀ ਬਣ ਜਾਂਦੀ ਹੈ, ਪ੍ਰੈਗਨੈਂਸੀ ਨਹੀਂ ਹੁੰਦੀ।
ਮੈਮ, ਰਸੌਲੀਆਂ ਬਣਨ ਦਾ ਮੁੱਖ ਕਾਰਨ ਕੀ ਹੁੰਦਾ ਹੈ?
ਮੈਮ, ਜਿੱਦਾਂ ਕਿ ਅਸੀਂ ਅਹ, ਜਿਹੜੀਆਂ ਰਸੌਲੀਆਂ ਆ, ਹੁਣ ਜਿੱਦਾਂ ਅਸੀਂ ਗੱਲ ਕਰ ਰਹੇ ਹਾਂ ਕਿ ਸਾਡੇ ਡਾਈਟ, ਅੱਜ ਕੱਲ੍ਹ ਡਾਈਟ ਜਿਹੜੀ ਹੈ ਉਹ ਹੈਲਦੀ ਡਾਈਟ ਨਹੀਂ ਰਹਿ ਗਈ ਹੈ।
ਜੀ।
ਜਿੱਦਾਂ ਆਪਾਂ ਬਹੁਤ ਫਰਾਈਡ ਫੂਡ ਖਾਂਦੇ ਆ, ਹਨਾ, ਆਪਾਂ ਬ- ਬ- ਮੈਦੇ ਵਾਲੀਆਂ ਚੀਜ਼ਾਂ ਦਾ ਸਾਡੇ ਡਾਈਟ ਦੇ ਵਿੱਚ ਬਹੁਤ ਰੋਲ ਹੋ ਗਿਆ ਹੈ, ਹਨਾ। ਆਪਾਂ ਬਹੁਤ ਸਾਰਾ ਫਾਸਟ ਫੂਡ ਵਗੈਰਾ ਲੈ ਲੈਂਦੇ ਆ ਜਾਂ ਫਿਰ ਮੈਦਾ, ਮਾਇਓਨੀਜ਼ ਵਗੈਰਾ, ਅਸੀਂ ਤਰ੍ਹਾਂ ਤਰ੍ਹਾਂ ਦੀਆਂ ਅੱਜ ਕੱਲ੍ਹ ਮਾਰਕੀਟ 'ਚ ਕਰੀਮਾਂ ਬਣ ਰਹੀਆਂ ਨੇ, ਉਹ ਉਹਨਾਂ ਕਰਕੇ, ਹਨਾ, ਜਾਂ ਫਿਰ ਪ੍ਰੀਜ਼ਰਵੇਟਿਵ ਫੂਡ ਅਸੀਂ ਬਹੁਤ ਖਾਂਦੇ ਹਾਂ, ਜਿੱਦਾਂ ਫਰੋਜ਼ਨ ਫੂਡਸ ਹੋ ਗਏ।
ਜੀ।
ਤਾਂ ਅਸੀਂ ਇਹਨਾਂ ਸਭ ਇਹਨਾਂ ਸਭ ਕਾਰਨਾਂ ਕਰਕੇ ਹੈ ਇਹ ਰਸੌਲੀਆਂ ਦਾ ਜਨਮ। ਪੀਸੀਓਡੀ, ਪੀਸੀਓਐਸ 'ਚ ਛੋਟੀਆਂ ਛੋਟੀਆਂ ਰਸੌਲੀਆਂ ਕਈ ਸਾਰੀਆਂ ਬਣ ਜਾਂਦੀਆਂ, ਜਿਹਦੇ ਨਾਲ ਜਿਹੜੇ ਸਾਡੇ ਪੀਰੀਅਡਸ ਡਿਸਟਰਬ ਹੋ ਜਾਂਦੇ ਆ।
ਜੀ।
ਮੈਮ, ਇਹਨਾਂ ਦਾ ਸਾਈਜ਼ ਜਿਹੜਾ ਹੈ ਉਹ ਵੱਡਾ ਵੀ ਹੋ ਜਾਂਦਾ ਆ ਤੇ ਜਿਹਦੇ ਨਾਲ ਜਿਹੜੇ ਆ ਮਹੀਨਾ ਲੇਡੀਜ਼ ਨੂੰ ਸਹੀ ਨਹੀਂ ਆਉਂਦਾ ਜਾਂ ਫਿਰ ਬਹੁਤ ਜ਼ਿਆਦਾ ਪੀਰੀਅਡਸ ਆਉਣ ਲੱਗ ਪੈਂਦੇ ਆ, ਤਾਂ ਜਿਹਦੇ ਨਾਲ ਅਹ, ਇੱਕ ਫੀਮੇਲ ਨੂੰ ਅਨੀਮੀਆ ਵੀ ਹੋ ਜਾਂਦਾ ਆ, ਖੂਨ ਘਟ ਜਾਂਦਾ ਆ, ਕਾਫੀ ਪ੍ਰੋਬਲਮ ਹੋ ਜਾਂਦੀ ਆ ਨਾ।
ਜੀ। ਜੀ, ਸੋ ਤੁਸੀਂ ਗੱਲ ਕੀਤੀ ਮੈਮ, ਜਿਹੜੀ ਇਹ ਪ੍ਰੋਬਲਮ ਹੈ ਇਹ ਅੱਜਕੱਲ੍ਹ ਟੀਨੇਜਰਸ ਯਾਨੀ ਛੋਟੀ ਲੜਕੀਆਂ ਦੇ ਵਿੱਚ ਵੀ, ਛੋਟੀ ਉਮਰ ਦੀ ਜੋ ਲੜਕੀਆਂ ਹੁੰਦੀਆਂ ਨੇ ਉਹਨਾਂ ਵਿੱਚ ਵੀ ਦੇਖੀ ਜਾਂਦੀ ਹੈ। ਕਿ ਜੋ ਦਵਾਈ ਦਾ ਤੁਸੀਂ ਦੱਸ ਰਹੇ ਹੋ, ਦਾਅਵਾ ਕਰ ਰਹੇ ਹੋ ਤੁਸੀਂ ਤੁਸੀਂ ਇਹ ਸੇਵਾ ਇਹ ਦਵਾਈ ਦਾ ਸੇਵਨ ਕਰਨ ਨਾਲ ਇਹ ਸਮੱਸਿਆ ਖਤਮ ਹੋ ਜਾਏਗੀ, ਕਿ ਇਹ ਛੋਟੇ ਬੱਚੇ ਵੀ ਜਾਂ ਛੋਟੀ ਲੜਕੀਆਂ ਵੀ, ਅਠਾਰਾਂ ਉੱਨੀ ਸਾਲ ਦੀਆਂ ਜਾਂ ਉਸ ਤੋਂ ਵੀ ਘੱਟ ਲੜਕੀਆਂ ਇਸ ਦਾ ਸੇਵਨ ਕਰ ਸਕਦੀਆਂ ਨੇ?
ਜੀ ਮੈਮ, ਜਿੱਦਾਂ ਕਿ ਜਿਹੜੇ ਨਾਰਮਲੀ ਪੀਰੀਅਡਸ ਹੁੰਦੇ ਆ ਉਹ ਤੇਰਾਂ ਸਾਲ ਤੋਂ ਸ਼ੁਰੂ ਹੋ ਜਾਂਦੇ ਆ। ਹੁਣ ਆਪਣੇ ਡਾਈਟ ਕਰਕੇ ਬੱਚੇ ਅੱਜਕੱਲ ਫਾਸਟ ਫੂਡ ਬਹੁਤ ਲਾਈਕ ਕਰਦੇ ਆ।
ਜੀ। ਜੀ।
ਫਾਸਟ ਫੂਡ 'ਚ ਜਿੱਦਾਂ ਮਾਇਓਨੀਜ਼ ਮੈਮ ਪੈਂਦੀ ਹੈ, ਜੋ ਕਿ ਬਹੁਤ ਅਨਹੈਲਦੀ ਹੈ, ਪ੍ਰੀਜ਼ਰਵੇਟਿਵ ਹੈ। ਤੁਸੀਂ ਦੇਖੋ, ਉਹ ਕਿਸੇ ਵੀ ਮੌਸਮ 'ਚ ਉਹਨੂੰ ਭਾਵੇਂ ਬਾਹਰ ਰੱਖ ਲਓ, ਫ੍ਰਿਜ ਤੋਂ ਵੀ ਬਾਹਰ ਰਵੇ, ਉਹ ਖਰਾਬ ਨਹੀਂ ਹੁੰਦੀ ਹੈ ਨਾ ਮਾਇਓਨੀਜ਼ ਤਾਂ।
ਜੀ।
ਇਹ ਸਭ ਜਿਹੜੇ ਪ੍ਰੀਜ਼ਰਵੇਟਿਵ ਵਾਲੇ ਫੂਡਸ ਹੁੰਦੇ ਆ, ਇਹ ਜ਼ਿਆਦਾ ਖਾਣ ਨਾਲ ਬੱਚਿਆਂ ਨੂੰ ਫਾਸਟ ਫੂਡ ਬਹੁਤ ਪਸੰਦ ਹੁੰਦਾ, ਬੱਚੇ ਦੂਜੇ ਤੀਜੇ ਦਿਨ ਫਾਸਟ ਫੂਡ ਖਾਂਦੇ ਰਹਿੰਦੇ ਆ, ਤਾਂ ਇਹਨਾਂ ਇਹਨਾਂ ਚੀਜ਼ਾਂ ਦਾ ਜ਼ਿਆਦਾ ਖਾਣ ਨਾਲ ਜਿਹੜੀਆਂ ਰਸੌਲੀਆਂ ਬਣ ਜਾਂਦੀਆਂ ਮੈਮ।
ਜੀ ਮੈਮ, ਇਸ ਚੀਜ਼ ਦਾ ਤਾਂ ਇਲਾਜ ਐਲੋਪੈਥੀ ਦੇ ਵਿੱਚ ਹੈ ਤਾਂ ਹੈ ਹੀ ਹੈ ਆਲਰੇਡੀ, ਤਾਂ ਆਯੁਰਵੇਦਾ ਹੀ ਕਿਉਂ ਅਸੀਂ ਚੁਣ ਸਕਦੇ ਹਾਂ?
ਯੈਸ ਮੈਮ, ਜਿੱਦਾਂ ਜਦ ਅਹ, ਕੋਈ ਵੀ ਸਟੂਡੈਂਟ ਦਾ ਬੀਐਮਐਸ ਕਰਦਾ ਤਾਂ ਉਹਨੂੰ ਦੋਨੋਂ ਹੀ ਐਸਪੈਕਟ ਪੜ੍ਹਾਏ ਜਾਂਦੇ ਨੇ। ਅਸੀਂ ਆਯੁਰਵੇਦਾ ਦੇ ਨਾਲ ਨਾਲ ਐਲੋਪੈਥੀ ਵੀ ਪੜ੍ਹਦੇ ਹਾਂ।
ਜੀ।
ਐਲੋਪੈਥੀ ਦੇ ਵਿੱਚ ਮੈਮ, ਇਹਨਾਂ ਬਿਮਾਰੀਆਂ ਦਾ ਜਿਹੜਾ ਇਲਾਜ ਹੈ, ਉਹ ਸਿਰਫ ਹਾਰਮੋਨਸ ਹੁੰਦਾ ਆ। ਅਸੀਂ ਇੱਕੀ ਦਿਨ ਦਾ ਅਹ, ਕਿਸੇ ਵੀ ਫੀਮੇਲ ਨੂੰ ਕੋਰਸ ਕਰਵਾਉਂਦੇ ਆ, ਹਾਰਮੋਨਸ ਦਿੰਦੇ ਆ।
ਜੀ।
ਇੱਕੀ ਦਿਨ ਬਾਅਦ ਅਸੀਂ ਉਹਨੂੰ ਗੋਲੀ ਛੱਡਣ ਨੂੰ ਕਹਿੰਦੇ ਆ, ਉਸ ਤੋਂ ਬਾਅਦ ਉਹਨੂੰ ਪੀਰੀਅਡਸ ਆ ਜਾਂਦੇ ਆ।
ਜੀ।
ਅਸੀਂ ਹਾਰਮੋਨਸ ਦੇ ਨਾਲ, ਮਤਲਬ ਕਿ ਉਹਨਾਂ ਨੂੰ ਹਾਰਮੋਨਸ ਦੇ ਕੇ ਅਸੀਂ ਪੀਰੀਅਡਸ ਲੈ ਆਉਂਦੇ ਆ, ਬਟ ਇਹ ਬਿਮਾਰੀ ਦਾ ਹੱਲ ਨਹੀਂ ਹੈ, ਠੀਕ ਹੈ? ਬਿਮਾਰੀ ਦਾ ਹੱਲ ਹੈ ਕਿ ਅਸੀਂ ਬ- ਅਹ ਬਿਮਾਰੀ ਨੂੰ ਜੜ ਤੋਂ ਠੀਕ ਕਰਨਾ ਹੈ, ਜੋ ਕਿ ਆਯੁਰਵੈਦਿਕ ਦਵਾਈਆਂ ਨਾਲ ਸੰਭਵ ਹੈ। ਤੇ ਇੱਕ ਐਲੋਪੈਥੀ ਦੇ ਵਿੱਚ ਮੈਮ, ਜਿਹੜੀਆਂ ਮੈਡੀਸਿਨਸ ਆਪਾਂ ਲੈਂਦੇ ਆ, ਹਾਰਮੋਨਸ ਲੈਂਦੇ ਆ, ਇਹਨਾਂ ਦੇ ਬਹੁਤ ਸਾਈਡ ਇਫੈਕਟਸ ਹੈ, ਜਿਹਦੇ ਕਰਕੇ ਕਿਸੇ ਵੀ ਫੀਮੇਲ ਦਾ weight gain ਹੋ ਜਾਂਦਾ, ਭਾਰ ਵੱਧ ਜਾਂਦਾ ਆ, ਫੇਸ ਤੇ ਹੇਅਰਸ ਆਉਣ ਲੱਗ ਪੈਂਦੇ ਆ ਮੈਮ। ਤਾਂ ਇਸ ਕਰਕੇ ਮਤਲਬ ਕਿ ਉਹਨਾਂ ਬਿਮਾਰੀ ਇੱਕ ਉਹ ਮੈਮ ਕਾਸਟਲੀ ਬਹੁਤ ਪੈਂਦੀ ਹੈ ਐਲੋਪੈਥੀ ਦਵਾਈ, ਬਟ ਸਾਈਡ ਇਫੈਕਟਸ ਦੇ ਨਾਲ ਨਾਲ ਉਹ ਕਾਸਟਲੀ ਵੀ ਪੈ ਰਹੀ ਹੈ। ਤੇ ਆਯੁਰਵੇਦ ਦੇ ਵਿੱਚ ਮੈਮ ਇਹ ਸਾਈਡ ਇਫੈਕਟ ਨਹੀਂ ਹੈ ਕੋਈ ਵੀ ਤੇ ਪਾਕਟ ਫਰੈਂਡਲੀ ਹੈ ਮੈਮ।
ਜੀ ਮੈਮ, ਐਲੋਪੈਥੀ ਦੇ ਵਿੱਚ ਜਿਵੇਂ ਅੱਗੇ ਜਾ ਕੇ ਕਾਫੀ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਹੈ, ਆਈਵੀਐਫ ਵਰਗੇ ਟ੍ਰੀਟਮੈਂਟਸ ਵੀ ਰੈਕਮੈਂਡ ਡਾਕਟਰ ਕਰਦੇ ਨੇ। ਕੀ ਤੁਹਾਨੂੰ ਲੱਗਦਾ ਹੈ ਕਿ ਆਈਵੀਐਫ ਟ੍ਰੀਟਮੈਂਟ ਦੀ ਜ਼ਰੂਰਤ ਹੀ ਨਹੀਂ ਹੈ ਜੇ ਅਸੀਂ ਮੈਡੀਸਿਨ ਨੂੰ ਅਪਣਾ ਲਈਏ?
ਹਾਂਜੀ ਮੈਮ, ਬਿਲਕੁਲ ਤੁਸੀਂ ਸਹੀ ਕਿਹਾ ਕਿ ਅਹ, ਜ- ਆਯੁਰਵੇਦ ਦੇ ਨਾਲ ਅਸੀਂ ਜਿਹੜੇ ਆ ਆਈਵੀਐਫ, ਜਿਹਦੇ ਤੇ ਲੱਖਾਂ ਰੁਪਏ ਲੱਗ ਜਾਂਦੇ ਆ, ਉਹ ਕਰਵਾਉਣ ਦੀ ਕੋਈ ਲੋੜ ਨਹੀਂ ਪੈਂਦੀ ਹੈ।
ਜੀ।
ਤੁਸੀਂ ਆ- ਆਯੁਰਵੈਦਿਕ ਦਵਾਈ ਖਾਓ ਤੇ ਉਹਦੇ ਨਾਲ ਮੈਮ ਤੁਹਾਡੇ ਪੀਰੀਅਡਸ ਜਿਹੜੇ ਆ, ਰਸੌਲੀਆਂ ਜਿਹੜੀਆਂ ਉਹ ਠੀਕ ਹੋ ਜਾਂਦੀਆਂ ਨੇ ਤੇ ਤੁਹਾਨੂੰ ਇਨਫਰਟੀਲਿਟੀ ਨਹੀਂ ਹੁੰਦੀ ਹੈ, ਪ੍ਰੈਗਨੈਂਸੀ ਜਿਹੜੀ ਹੈ ਕਨਸੀਵ ਹੋ ਜਾਂਦੀ ਹੈ।
ਮਤਲਬ ਇਹ ਦਵਾਈ ਖਾਣ ਦੇ ਨਾਲ ਜਿਹੜੀ ਵੀ ਸਮੱਸਿਆ ਹੋਏਗੀ, ਉਹ ਬਿਲਕੁਲ ਠੀਕ ਹੋ ਜਾਏਗੀ ਲੇਡੀਜ਼ ਨੂੰ?
ਯੈਸ ਮੈਮ, ਜਿਹੜੀ ਸਾਡੀ ਕਿੱਟ ਹੈ, ਯੂਟਰਾਈਨ ਕੇਅਰ ਕਿੱਟ ਹੈ, ਇਹਦੇ ਵਿੱਚ ਬੱਚੇਦਾਨੀ ਦੀ ਕੋਈ ਵੀ ਸਮੱਸਿਆ ਹੋਵੇ, ਜਿੱਦਾਂ ਕਿ ਮੰਨ ਲਓ ਕਿ ਰਸੌਲੀਆਂ, ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਰਸੌਲੀਆਂ ਪਾਣੀ ਵਾਲੀ, ਮਾਸ ਵਾਲੀ ਜਾਂ ਖੂਨ ਵਾਲੀ, ਠੀਕ ਹੈ, ਜਿਹਦੇ ਕਰਕੇ ਇਨਫਰਟੀਲਿਟੀ ਵੀ ਹੋ ਰਹੀ ਹੈ, ਤੁਹਾਨੂੰ ਬੱਚੇਦਾਨੀ ਦੀ ਕੋਈ ਵੀ ਸਮੱਸਿਆ ਹੋਏਗੀ ਤਾਂ ਉਹ ਜਿਹੜੀ ਹੈ ਉਹ ਬਿਲਕੁਲ ਠੀਕ ਹੋ ਜਾਂਦੀ ਹੈ।
ਜੀ। ਤੇ ਤੁਸੀਂ ਇਹ ਵੀ ਜ਼ਰੂਰ ਕਹਿ ਰਹੇ ਹੋ ਕਿ ਕਨਸੀਵ ਕਰਨ 'ਚ ਵੀ ਲੇਡੀਜ਼ ਨੂੰ ਈਜ਼ੀ ਹੋ ਜਾਂਦਾ ਹੈ, ਮਤਲਬ ਵੱਡੇ ਵੱਡੇ ਮਹਿੰਗੇ ਮਹਿੰਗੇ ਟ੍ਰੀਟਮੈਂਟਸ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ।
ਹਾਂਜੀ ਮੈਮ, ਜਿਹੜਾ ਇਹ ਦਵਾਈ ਖਾਣ ਨਾਲ ਸਾਨੂੰ ਕੋਈ ਵੀ ਲੱਖਾਂ ਰੁਪਏ ਦਾ ਆਈਵੀਐਫ ਕਰਾਉਣ ਲਈ ਜਾਂ ਫਿਰ ਹਾਰਮੋਨਸ ਵਗੈਰਾ, ਐਲੋਪੈਥੀ ਮਹਿੰਗਾ ਟ੍ਰੀਟਮੈਂਟ ਲੈਣ ਦੀ ਕੋਈ ਲੋੜ ਨਹੀਂ ਹੈ। ਆਪਾਂ ਨੂੰ ਇਹ ਦਵਾਈ ਖਾ ਕੇ ਅਹ, ਜਿਹੜੀ ਬੱਚੇਦਾਨੀ ਦੀ ਕੋਈ ਵੀ ਸਮੱਸਿਆ ਹੱਲ ਕੀਤੀ ਜਾ ਸਕਦੀ ਹੈ, ਰਸੌਲੀਆਂ ਠੀਕ ਹੋ ਸਕਦੀਆਂ ਨੇ।
ਕਿੰਨੇ ਟਾਈਮ ਦਾ ਕੋਰਸ ਹੁੰਦਾ ਮੈਮ ਇਸ ਮੈਡੀਸਿਨ ਦਾ?
ਮੈਮ, ਘੱਟ ਤੋਂ ਘੱਟ ਜਿਹੜਾ ਆ ਤਿੰਨ ਮਹੀਨੇ ਇਹ ਦਵਾਈ ਖਾਣੀ ਹੁੰਦੀ ਹੈ। ਤਿੰਨ ਮਹੀਨੇ ਤੋਂ ਪਹਿਲਾਂ ਪੇਸ਼ੈਂਟ ਦੀ ਇੱਕ ਸਕੈਨ ਹੁੰਦੀ ਹੈ ਦਵਾਈ ਖਾਣ ਤੋਂ ਬਾਅਦ, ਫਿਰ ਤਿੰਨ ਮਹੀਨੇ ਬਾਅਦ ਫਿਰ ਆਪਾਂ ਇੱਕ ਸਕੈਨ ਕਰਵਾਉਂਦੇ ਹਾਂ, ਤਾਂ ਜਿਹਦੇ ਨਾਲ ਪੇਸ਼ੈਂਟ ਵੀ ਸੈਟੀਸਫੈਕਸ਼ਨ ਰਹਿੰਦੀ ਹੈ ਕਿ ਮੇਰੀ ਪ੍ਰੋਬਲਮ ਦਾ ਹੱਲ ਹੋ ਚੁੱਕਿਆ ਹੈ।
ਜੀ, ਮਤਲਬ ਕੋਈ ਵੀ ਤਰ੍ਹਾਂ ਦੀ ਰਸੌਲੀ, ਬੱਚੇਦਾਨੀ ਸੰਬੰਧੀ ਕੋਈ ਵੀ ਸਮੱਸਿਆ, ਜਿਵੇਂ ਚਿੱਟੇ ਪਾਣੀ ਦੀ ਹੁੰਦੀ ਹੈ, ਅੱਜਕੱਲ ਹੋਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਰਸੌਲੀ ਵਰਗੀਆਂ, ਉਹ ਸਭ ਇਸ ਦਵਾਈ ਨਾਲ ਠੀਕ ਹੋ ਜਾਣਗੀਆਂ, ਇਹ ਕਹਿ ਰਹੇ ਹੋ ਤੁਸੀਂ?
ਹਾਂਜੀ ਹਾਂਜੀ ਮੈਮ, ਜਿੱਦਾਂ ਬੱਚੇਦਾਨੀ ਦੀ ਕੋਈ ਵੀ ਸਮੱਸਿਆ ਹੈ, ਲਕੋਰੀਆ ਹੈ, ਰਸੌਲੀਆਂ ਹੈ, ਬਾਂਝਪਨ ਹੈ, ਕੁਝ ਵੀ ਹੈ, ਉਹ ਸਭ ਠੀਕ ਹੋ ਜਾਏਗਾ।
ਜੀ। ਮੈਮ, ਇਹ ਸਮੱਸਿਆਵਾਂ ਜੇ ਕਿਸੇ ਨੂੰ ਹੋ ਗਈਆਂ ਨੇ ਤਾਂ ਇਹ ਦਵਾਈ ਲੈਣ ਆਣਾ ਕਿੱਥੇ ਪੈਣਾ?
ਮੈਮ, ਮੇਰਾ ਕਲੀਨਿਕ ਜਿਹੜਾ ਹੈ ਉਹ ਫਗਵਾੜੇ ਦੇ ਵਿੱਚ ਹੈ, Dr Tanu health clinic, Flahi road, Phagwara, ਤੇ ਫੋਨ ਨੰਬਰ ਹੈ ਮੈਮ ਅੱਠ ਦੋ ਅੱਠ ਤਿੰਨ ਜ਼ੀਰੋ ਦੋ ਦੋ ਇੱਕ ਚਾਰ ਚਾਰ।
ਜੇ ਕਿਸੇ ਨੇ ਘਰ ਬੈਠੇ ਦਵਾਈ ਮੰਗਵਾਉਣੀ ਹੋਵੇ, ਉਹਦੇ ਲਈ ਵੀ ਦੱਸ ਦਿਓ ਮੈਮ, ਕਿੱਦਾਂ ਮੰਗਵਾ ਸਕਦੇ ਹੋ?
ਹਾਂਜੀ ਮੈਮ, ਜੇ ਕਿਸੇ ਨੇ ਆਨਲਾਈਨ ਦਵਾਈ ਮੰਗਵਾਉਣੀ ਹੈ ਤਾਂ ਉਹ WhatsApp ਤੇ ਆਪਣੀਆਂ ਰਿਪੋਰਟ ਸ਼ੇਅਰ ਕਰ ਸਕਦੇ ਨੇ, ਤਾਂ ਰਿਪੋਰਟਸ ਉਸ ਤੋਂ ਬਾਅਦ ਸ਼ੇਅਰ ਕਰਨ ਤੋਂ ਬਾਅਦ ਉਹ ਆਨਲਾਈਨ ਦਵਾਈ ਮੰਗਾ ਸਕਦੇ ਆ, ਆਰਡਰ ਦੇ ਸਕਦੇ ਆ, ਤਾਂ ਅਸੀਂ ਉਹਨਾਂ ਨੂੰ ਪੋਸਟ ਰਾਹੀਂ ਦਵਾਈ ਭੇਜ ਦਿੰਦੇ ਹਾਂ।
ਅੱਛਾ, ਮਤਲਬ ਦਵਾਈਆਂ ਤੁਸੀਂ ਅਹ, ਭੇਜ ਵੀ ਦਿੰਦੇ ਹੋ ਜੇ ਕਿਸੇ ਨੇ ਪੂਰੇ ਇੰਡੀਆ ਦੇ ਵਿੱਚ ਕਿਤੋਂ ਵੀ ਮੰਗਵਾਉਣੀ ਹੋਵੇ?
ਹਾਂਜੀ ਮੈਮ, ਜੇ ਕਿਸੇ ਨੇ ਦਵਾਈ ਆਨਲਾਈਨ ਮੰਗਵਾਉਣੀ ਹੈ ਤਾਂ ਅਸੀਂ ਪੋਸਟ ਪੋਸਟ ਕਰਵਾ ਦਿੰਦੇ ਹਾਂ, ਤਾਂ ਜਾਂ ਫਿਰ ਜੇ ਕਿਸੇ ਨੇ ਆਪ ਵਿਜ਼ਿਟ ਕਰਨਾ ਹੈ ਤਾਂ ਉਹ ਫਗਵਾੜੇ ਡਾਕਟਰ ਤਨੂ ਹੈਲਥ ਕਲੀਨਿਕ ਤੇ ਆਪ ਆ ਕੇ ਵੀ ਦਿਖਾ ਸਕਦੇ ਹੈ।
ਜੀ, ਸੋ ਜੇਕਰ ਤੁਹਾਨੂੰ ਵੀ ਇਹ ਸਮੱਸਿਆਵਾਂ ਹੋ ਰਹੀਆਂ ਨੇ ਤਾਂ ਤੁਸੀਂ ਵੀ ਜਾਂ ਤਾਂ ਡਾਕਟਰ ਨਾਲ ਕੰਸਲਟ ਕਰ ਸਕਦੇ ਹੋ ਆ ਕੇ ਫਗਵਾੜਾ ਦੇ ਵਿੱਚ, ਤੇ ਜੇਕਰ ਘਰ ਬੈਠੇ ਤੁਸੀਂ ਦਵਾਈ ਮੰਗਵਾਉਣੀ ਹੈ, ਥੱਲੇ ਨੰਬਰ ਫਲੈਸ਼ ਹੋ ਰਿਹਾ, ਨੰਬਰ ਮੈਮ ਨੇ ਵੀ ਦੱਸਤਾ ਹੈ, ਐਡਰੈਸ ਵੀ ਤੁਹਾਨੂੰ ਦੱਸ ਦਿੱਤਾ ਹੈ। ਸੋ ਜ਼ਰੂਰ ਵਿਜ਼ਿਟ ਕਰੋ, ਇੱਕ ਵਾਰ ਆਓ, ਇੱਕ ਵਾਰ ਆਯੁਰਵੇਦਾ ਨੂੰ ਅਪਣਾ ਕੇ ਦੇਖੋ ਤੇ ਆਪਣੀਆਂ ਸਮੱਸਿਆਵਾਂ ਦਾ ਹੱਲ ਪਾਓ।